ਦੇਖੋ, ਮੈਂ ਤੁਹਾਨੂੰ ਇੱਕ ਗੱਲ ਬਿਲਕੁਲ ਸਪਸ਼ਟ ਕਹਿਣੀ ਚਾਹੁੰਦਾ, ਕਿਸੇ ਦੇ ਪਰਿਵਾਰ ਦਾ ਕੋਈ ਮੈਂਬਰ ਦੁਨੀਆ ਤੋਂ ਚਲੇ ਜਾਂਦਾ, ਕਿਤਨਾ ਵੀ ਵੱਡਾ ਕ੍ਰਾਈਮ ਕੀਤਾ ਹੋਵੇ ਉਹਨੇ, ਉਹਨੂੰ ਪਰੋਲ ਮਿਲਣਾ, ਉਹਦੇ ਭੋਗ ਤੇ ਜਾਣਾ, ਉਹਦੇ ਸੰਸਕਾਰ ਤੇ ਪਹੁੰਚਣਾ, ਪਰਿਵਾਰ ਨਾਲ ਹਮਦਰਦੀ ਕਰਨਾ ਕੋਈ ਮਾੜਾ ਨਹੀਂ, ਇਹ ਫੈਸਲਾ ਠੀਕ ਹੈ। ਪਰ ਉੱਥੇ ਜਾ ਕੇ ਫਿਰ ਭੜਕਾਊ ਭਾਸ਼ਣ ਦੇਣਾ, ਫਿਰ ਲੀਡਰਾਂ ਵੱਲੋਂ ਬਿਆਨ ਆਉਣਾ ਕਿ ਤਾਂ ਪਰੋਲ ਹੀ ਬੜੀ ਥੋੜ੍ਹੀ ਮਿਲੀ ਹੈ। ਇੰਨਾ ਵੱਡਾ ਕੋਰਟ ਨੇ ਜਾਂ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਉਹ ਜਾ ਸਕਦਾ ਹੈ, ਕੋਈ ਉਹਦਾ ਵਿਰੋਧ ਨਹੀਂ ਕਰਦਾ, ਨਾ ਕਿਸੇ ਨੇ ਵਿਰੋਧ ਕੀਤਾ ਹੈ, ਪਰ ਉੱਥੇ ਜਾ ਕੇ ਉਹਦੀ ਰਾਜਨੀਤੀ ਹੋਣਾ ਔਰ ਇਹ ਕਹਿਣਾ ਮੈਂ ਜੋ ਚੀਫ ਮਿਨਿਸਟਰ ਨੂੰ ਸ਼ਹੀਦ ਕੀਤਾ ਮੈਂ ਸਹੀ ਕੀਤਾ, ਪਰ ਜਿਹੜੇ ਛੱਤੀ ਹਜ਼ਾਰ ਲੋਕਾਂ ਦਾ ਕਤਲੇਆਮ ਕੀਤਾ ਜੇ, ਜਿਹੜੇ ਉੱਨੀ ਹਜ਼ਾਰ ਹਿੰਦੂਆਂ ਨੂੰ ਪੰਜਾਬ ਦੇ ਵਿੱਚ ਤੁਸੀਂ, ਜਿਨ੍ਹਾਂ ਦੇ ਹੱਥ 'ਚ ਤਰਸ਼ੂਲ ਨਹੀਂ, ਕਿਰਪਾਨ ਨਹੀਂ, ਬੰਦੂਕ ਨਹੀਂ, ਲਾਠੀ ਨਹੀਂ, ਟ੍ਰੇਨਾਂ ਚੋਂ ਬੱਸਾਂ ਚੋਂ ਕੱਢ ਕੇ ਤੁਸੀਂ ਮਾਰਿਆ ਜੇ, ਜਿਹੜੇ ਚੀਫ ਮਿਨਿਸਟਰ ਬੇਅੰਤ ਸਿੰਘ ਦੇ ਨਾਲ ਪੰਦਰਾਂ ਬੰਦੇ ਹੋਰ ਸ਼ਹੀਦ ਹੋਏ, ਜਵਾਨ ਸ਼ਹੀਦ ਹੋਏ, ਡਾਕਟਰ ਸ਼ਹੀਦ ਹੋਏ, ਪੀਏ ਸ਼ਹੀਦ ਹੋਏ, ਕੀ ਉਹ ਭੇਡਾਂ ਬੱਕਰੀਆਂ ਸਨ? ਮੈਂ ਪੁੱਛਣਾ ਚਾਹੁੰਦਾ। ਸਿੱਖ ਕੌਮ ਮਾਨਵਤਾ ਦੀ ਰੱਖਿਆ ਲਈ ਬਣਾਈ ਗਈ, ਸਿੱਖ ਕੌਮ ਮਜ਼ਲੂਮਾਂ ਦੀ ਰੱਖਿਆ ਲਈ ਬਣਾਈ ਗਈ, ਅੱਜ ਮਾਰਨ ਵਾਲਿਆਂ ਨੂੰ ਅਸੀਂ ਯੋਧੇ ਕਹਿਣ ਲੱਗ ਪਏ। ਇਹ ਮੇਰਾ ਸਵਾਲ ਦਾ ਤੁਹਾਡਾ ਜਵਾਬ ਹੈ।
लेकिन सर, वहाँ पर कहा गया है कि बारह साल हो गए उनकी जो सज़ा मिली थी, अभी तक उसको लेकर अपील भी नहीं की गई है।
अपील कैसे नहीं की गई? किस बात की अपील?
जिस तरीके से जो उनको फांसी की सज़ा मिली थी उसको लेकर उन्होंने कोई अपील नहीं की।
ਨਹੀਂ ਅਪੀਲ ਕੀਤੀ ਤੇ ਫਿਰ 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 ਕਿਸ ਗੱਲ ਦੀ ਉਹਦੀ ਹਮਦਰਦੀ? ਰਾਜੋਆਣਾ ਖੁਦ ਚਾਹੁੰਦਾ ਹੈ ਕਿ ਮੈਂ ਫਾਂਸੀ ਤੋਂ ਬਚਾਂ। ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਕੰਮ ਕਰ ਰਹੇ ਨੇ ਇਹ। ਪਿੱਛੇ ਪੋਲੀਟੀਕਲ ਪਾਰਟੀਆਂ ਖੁੱਲ੍ਹ ਕੇ ਸਪੋਰਟ ਕਰ ਰਹੀਆਂ। ਕੋਰਟ, ਸੁਪਰੀਮ ਕੋਰਟ 'ਚ ਕੇਸ ਪਾਇਆ ਕਿ ਰਾਜੋਆਣਾ ਕੋਲ ਵਕੀਲ ਦੇ ਪੈਸੇ ਕਿੱਥੋਂ ਆ ਗਏ? ਮੈਂ ਅਗਰ ਭੁੱਲਰ ਦਾ ਕੇਸ ਲੜਨਾ ਹੋਵੇ, ਜਿਹਨੇ ਮੇਰੇ ਤੇ ਬਲਾਸਟ ਕੀਤਾ, ਪੈਂਤੀ ਲੋਕਾਂ ਨੂੰ ਸ਼ਹੀਦ ਕੀਤਾ, ਮੇਰੀ ਫੀਸ ਸੱਤ ਲੱਖ ਰੁਪਈਆ ਮੇਰੇ ਵਕੀਲ ਦੀ, ਤੇ ਰਾਜ ਰਾਜ ਉਹਦੀ ਭੁੱਲਰ ਦੇ ਵਕੀਲ ਦੀ ਫੀਸ ਮੁਕਲ ਰੋਹਤਗੀ ਦੀ ਵੀਹ ਲੱਖ ਰੁਪਈਆ ਇੱਕ ਘੰਟੇ ਦੀ ਫੀਸ, ਕਿੱਥੋਂ ਪੈਸਾ ਆ ਰਿਹਾ? ਮੈਂ ਪੁੱਛਣਾ ਚਾਹੁੰਦਾ। ਛੱਤੀ ਹਜ਼ਾਰ ਲੋਕ ਜਿਹੜੇ ਸ਼ਹੀਦ ਹੋਏ, ਉੱਨੀ ਹਜ਼ਾਰ ਲੋਕਾਂ ਦਾ ਕਤਲੇਆਮ, ਹਿੰਦੂ ਭਰਾਵਾਂ ਦਾ ਕਤਲੇਆਮ ਕੀਤਾ, ਜਾਂ ਤੇ ਕਹੋ ਉਹ ਭੇਡਾਂ ਬੱਕਰੀਆਂ ਸੀ ਜਿੱਤ ਜਿਨ੍ਹਾਂ ਦੇ ਹੱਥ 'ਚ ਬੰਦੂਕ, ਕਿਰਪਾਨ, ਤਰਸ਼ੂਲ ਨਹੀਂ ਸੀ, ਜਿਨ੍ਹਾਂ ਨੇ ਗੁਰੂ ਮਹਾਰਾਜ ਦੀ ਸੋਲ ਤੇ ਉਲਟ ਮਾਨਵਤਾ ਦਾ ਕਤਲੇਆਮ ਕੀਤਾ, ਖੂਨ ਦੀ ਨਦੀਆਂ ਵਹਾਈਆਂ, ਉਹ ਭੇਡਾਂ ਬੱਕਰੀਆਂ ਸੀ? ਜਾਂ ਤੇ ਜਵਾਬ ਦੇਣ। ਬੋਲਣ ਵਾਲਾ ਪੰਜਾਬ 'ਚ ਕੋਈ ਨਹੀਂ। ਬਿੱਟਾ ਬੋਲੇ ਤੇ ਕਿਉਂ ਬੋਲੇ? ਤੁਹਾਡੀ ਐਸੀ ਦੀ ਤੈਸੀ, ਤੁਸੀਂ ਬੇਗੁਨਾਹ ਦਾ ਛੱਤੀ ਹਜ਼ਾਰ ਲੋਕਾਂ ਦਾ ਕਤਲੇਆਮ ਕਰਦੇ ਹੋ, ਸਾਡੀ ਆਵਾਜ਼ ਨੂੰ ਬੰਦ ਦਬਾਉਣ ਦੀ ਕੋਸ਼ਿਸ਼ ਕਰੋ। ਭੁੱਲਰ ਨੂੰ ਕਿੰਨੀ ਵਾਰੀ ਪਰੋਲ ਮਿਲੀ? ਹਰ ਦੋ ਮਹੀਨੇ ਬਾਅਦ ਭੁੱਲਰ ਨੂੰ ਪਰੋਲ ਮਿਲਦੀ ਹੈ। ਅਸੀਂ ਕਦੀ ਵਿਰੋਧ ਕੀਤਾ? ਠੀਕ ਹੈ, ਜੋ ਫੈਸਲਾ ਸਰਕਾਰ ਨੇ ਕੀਤਾ, ਜੋ ਫੈਸਲਾ ਕੋਰਟ ਨੇ ਕੀਤਾ ਕਰ ਲਓ, ਅਸੀਂ ਵਿਰੋਧ ਕੀਤਾ। ਪਰ ਬਾਹਰ ਆ ਕੇ ਗਰਮ ਭਾਸ਼ਣ ਦੇਣਾ ਔਰ ਉਸਕੇ ਬਾਅਦ ਪੰਜਾਬ ਦੇ ਲੋਕਾਂ ਨੂੰ ਭੜਕਾਉਣਾ, ਇਹ ਕਿੱਥੋਂ ਦੇ ਅਸੂਲ ਨੇ?
यही कहा जा रहा है कि अ, भाई की अ, मौत हुई तो तीन घंटे की पैरोल, वहाँ सिरसा डेरे वाले को करीब अ, लगातार पैरोल मिल रही है, ये भी उस।
ਦੇਖੋ ਜੀ, ਇੱਕ ਬਾਤ ਸੁਣੋ, ਸਿਰਸੇ ਵਾਲਾ ਸਿਰਸੇ ਵਾਲਾ ਸਭ ਤੋਂ ਵੱਡਾ ਲੁੱਚੇ ਸੌਦੇ ਦਾ ਲੀਡਰ ਹੈ। ਸੱਚਾ ਸੌਦਾ ਨਹੀਂ, ਲੁੱਚੇ ਸੌਦੇ ਦਾ ਲੀਡਰ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਵਸਤਰ ਸੁੰਦਰ ਪਹਿਨ ਕੇ ਅਪਮਾਨ ਕੀਤਾ, ਸਭ ਤੋਂ ਪਹਿਲਾਂ ਮੈਂ ਸਿਰਸੇ 'ਚ ਵਿਰੋਧ ਜਾ ਕੇ ਕੀਤਾ ਸੀ। ਮੈਂ ਮੌਤ ਦਾ ਕਫਨ ਬਣ ਕੇ ਗਿਆ ਸੀ ਉੱਥੇ। ਉਹਦਾ ਵਿਰੋਧ ਅੱਜ ਤੱਕ ਵਿਰੋਧ ਕਰਦਾ। ਉਹਦੀ ਪਰੋਲ ਦੇਣਾ ਇਹ ਬਹੁਤ ਗਲਤ ਕੰਮ ਹੈ। ਇਹ ਸਾਡੇ ਸਿੱਖ ਧਰਮ ਦੇ ਉੱਤੇ ਅਪਮਾਨਿਤ ਹੈ, ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਪਮਾਨ ਹੈ ਉਹਨੂੰ ਪਰੋਲ ਦੇਣਾ। ਅਸੀਂ ਉਹਦਾ ਵਿਰੋਧ ਕਰਦੇ ਹਾਂ, ਪਰ ਉਹਦੇ ਨਾਲ ਰਾਜੋਆਣਾ ਨੂੰ ਜੋੜ ਕੇ ਉਹਦਾ ਹਵਾਲਾ ਦੇਣਾ, ਤੁਸੀਂ ਸੁਪਰੀਮ ਕੋਰਟ ਜਾਓ। ਜੇ ਤੁਸੀਂ ਰਾਜੋਆਣਾ ਲਈ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਪੋਲੀਟੀਕਲ ਪਾਰਟੀਆਂ ਰਾਜੋਆਣਾ ਲਈ ਸੁਪਰੀਮ ਕੋਰਟ, ਹਾਈ ਕੋਰਟ ਜਾ ਰਹੀਆਂ ਨੇ, ਬਾਰ-ਬਾਰ ਪ੍ਰਾਈਮ ਮਿਨਿਸਟਰ ਹਿੰਦੁਸਤਾਨ ਦੇ ਹੋਮ ਮਿਨਿਸਟਰ ਨੂੰ ਆਪਣਾ ਅਪੀਲ ਕਰ ਰਹੀਆਂ ਨੇ ਕਿ ਇਹਦੀ ਫਾਂਸੀ ਦੀ ਸਜ਼ਾ ਨੂੰ ਮਾਫ ਕੀਤਾ ਜਾਵੇ, ਉਹੀ ਜ਼ੋਰ ਤੁਸੀਂ ਜਿਹਨੇ ਸਾਡੇ ਗੁਰੂ ਮਹਾਰਾਜ ਦਾ ਅਪਮਾਨ ਕੀਤਾ, ਜਿਨ੍ਹਾਂ ਨੇ ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਪੰਜਾਬ ਦੇ ਵਿੱਚ ਉਹਦਾ ਕਤਲ ਕੀਤਾ, ਉਹਦੇ ਉਹਨੂੰ ਅਪਮਾਨਿਤ ਕੀਤਾ, ਤੁਸੀਂ ਉਹਦੇ ਲਈ ਉਹਨਾਂ ਉਹਨੇ ਉਹਦੇ ਲਈ ਕਿਉਂ ਨਹੀਂ ਮੁਕੁਲ ਰੋਹਤਗੀ ਵਕੀਲ ਕਰਦੇ, ਜਿਹਦੀ ਫੀਸ ਇੱਕ ਘੰਟੇ ਇੱਕ ਇੱਕ ਲੱਖ ਵੀਹ ਲੱਖ ਰੁਪਈਆ ਕਰੋ ਕਿ ਇਹਨੂੰ ਫਾਂਸੀ ਦੇ ਫੰਦੇ ਤੇ ਪਹੁੰਚਾਓ, ਲੁੱਚੇ ਸੌਦੇ ਨੂੰ ਫਾਂਸੀ ਦੇ ਫੰਦੇ ਤੇ ਪਹੁੰਚਾਓ। ਲੁੱਚੇ ਸੌਦੇ ਨੂੰ ਫਾਂਸੀ ਦੇ ਫੰਦੇ ਤੇ ਪਹੁੰਚਾਉਣਾ ਜ਼ਰੂਰੀ ਹੈ, ਨਾ ਕਿ ਰਾਜੋਆਣਾ ਤੇ ਪਹਿਲ ਕਰਨੀ। ਪਹਿਲ ਉਹਦੇ ਤੇ ਕਰਨ ਜਿਹਨੇ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕੀਤਾ, ਜਿਹਨੇ ਸਾਡੇ ਗੁਰੂ ਗੋਬਿੰਦ ਸਿੰਘ ਕਲਗੀਧਰ ਮਹਾਰਾਜ ਦਾ ਅਪਮਾਨ ਕੀਤਾ। ਉਹਦੇ ਲਈ ਕੋਈ ਖੜਾ ਨਹੀਂ, ਕਿਉਂਕਿ ਪਤਾ ਬੋਲਣ ਵਾਲਾ ਕੋਈ ਨਹੀਂ। ਗੁਰੂ ਮਹਾਰਾਜ ਤਾਂ ਉੱਤੇ ਦੇਖ ਰਹੇ ਨੇ ਨਾ। ਜਿਹੜੀ ਸਜ਼ਾ ਜਿੰਨੀ ਵੀ ਮਿਲੀ ਲੁੱਚੇ ਸੌਦੇ ਨੂੰ, ਕਿਸੇ ਪੋਲੀਟੀਕਲ ਪਾਰਟੀ ਨੇ, ਕਿਸੇ ਧਰਮ ਦੇ ਜ਼ਿੰਮੇਦਾਰ ਲੋਕਾਂ ਨੇ ਨਹੀਂ ਦਵਾਈ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੱਜ ਤੇ ਮਿਹਰਬਾਨੀ ਕੀਤੀ, ਉਹਨੂੰ ਉਹਦੀ ਸਜ਼ਾ ਮਿਲੀ ਔਰ ਉਹਨੂੰ ਬਚਾਉਣ ਦੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ, ਮੈਂ ਸਖਤ ਵਿਰੋਧ ਕਰਦਾ।
सर, उन्होंने कहा है कि सिख अ, कौम के लिए भारत सरकार जो है नाइंसाफी कर रही है, इसको लेकर।
क्या नहीं, क्या क्या आपसे पूछना ਕੀ ਇਨਸਾਫ ਬੇਇਨਸਾਫੀ ਕਰ ਰਹੀ? ਮੈਂ ਆਪ ਨੂੰ ਪੁੱਛਣਾ ਚਾਹੁੰਦਾ, ਛੱਤੀ ਹਜ਼ਾਰ ਲੋਕਾਂ ਨੂੰ ਕਤਲੇਆਮ ਕਰਨ ਵਾਲੇ, ਉੱਨੀ ਹਜ਼ਾਰ ਹਿੰਦੂ ਭਰਾਵਾਂ ਦਾ ਕਤਲੇਆਮ ਕਰਨ ਵਾਲੇ, ਮੇਰੇ ਤੇ ਭੁੱਲਰ ਨੇ ਬੰਬ ਚਲਾਏ, ਪੈਂਤੀ ਲੋਕਾਂ ਨੂੰ ਸ਼ਹੀਦ ਕਰਨ ਵਾਲੇ, ਸੱਤਰ ਲੋਕ ਮੇਰੇ ਨਾਲ ਸ਼ਹੀਦ ਕਰ ਦਿੱਤੇ ਗਏ, ਮੇਰੇ ਜਵਾਨ ਪਬਲਿਕ, ਮੇਰੇ ਦੋਸਤ ਸ਼ਹੀਦ ਕਰ ਦਿੱਤੇ ਗਏ। ਉਹ ਤਾਂ ਭੇਡਾਂ ਬੱਕਰੀਆਂ ਬਣ ਗਏ ਤੇ ਬੰਦੀ ਸਿੱਖ ਬਣ ਗਏ। ਮੌਤ ਦੇ ਸੁਦਾਗਰਾਂ ਨੂੰ ਬੰਦੀ ਸਿੱਖ ਕਹਿੰਦੇ ਨੇ। ਇਹ ਬੰਦੀ ਸਿੱਖ ਨਹੀਂ ਹੈ, ਮੌਤ ਦੇ ਸੁਦਾਗਰ ਨੇ। ਆਓ ਵਨ ਟੂ ਵਨ ਬਹਿਸ ਕਰ ਲਓ ਕਿ ਤੁਸੀਂ ਲਾਸ਼ਾਂ ਤੇ ਰਾਜਨੀਤੀ ਕਰਨਾ ਚਾਹੁੰਦੇ ਹੋ, ਕਿ ਤੁਸੀਂ ਛੱਤੀ ਹਜ਼ਾਰ ਬੇਗੁਨਾਹਾਂ ਦਾ ਕਤਲੇਆਮ ਕਰਨ ਵਾਲੇ ਚੀਫ ਮਿਨਿਸਟਰ ਨੂੰ ਸ਼ਹੀਦ ਕਰਨੇ ਵਾਲੇ, ਮੇਰੇ ਤੇ ਬੰਬ ਚਲਾਉਣ ਵਾਲੇ, ਕਿ ਤੁਸੀਂ ਉਹਨਾਂ ਉਹਨਾਂ ਤੇ ਰਾਜਨੀਤੀ ਕਰ ਰਹੇ ਹੋ? ਅਸੀਂ ਕਿਸੇ ਨੂੰ ਮਾਰਿਆ? ਦੱਸੇ, ਅਸੀਂ ਕਿਸੇ ਨੂੰ ਮਾਰਿਆ?
ਜਿਹੜਾ ਬੰਦਾ ਬੇਗੁਨਾਹਾਂ ਦਾ ਕਤਲੇਆਮ ਕਰਦਾ, ਜਿਹੜਾ ਲੋਕਾਂ ਪੰਜਾਬ 'ਚ ਖੂਨ ਦੀਆਂ ਨਦੀਆਂ ਵਹਾਉਂਦਾ, ਕੀ ਉਹਦੇ ਲਈ ਪੁਲਿਸ ਆਪਣਾ ਕਰਤੱਵ ਨਹੀਂ ਨਿਭਾਏਗੀ? ਕਿ ਜ਼ਿੰਮੇਦਾਰ ਵਿਅਕਤੀ ਦੀ ਡਿਊਟੀ ਨਹੀਂ ਕਿ ਮੈਂ ਪੰਜਾਬ ਨੂੰ ਅਮਨ ਸ਼ਾਂਤੀ ਦਿਆਂ? ਅੱਜ ਜਿਹੜਾ ਪੰਜਾਬ 'ਚ ਅਮਨ ਸ਼ਾਂਤੀ ਦਿੱਤਾ ਹੈ, ਇਹ ਕਿਹਨੇ ਦਿੱਤਾ? ਇਹ ਉੱਥੋਂ ਦੇ ਚੀਫ ਮਿਨਿਸਟਰ ਨੇ ਲੜਾਈ ਲੜੀ, ਉਸ ਵੇਲੇ ਪੰਜਾਬ ਦੀ ਫੋਰਸ ਨੇ ਲੜਾਈ ਲੜੀ। ਅਸੀਂ ਅੱਜ ਅਸੀਂ ਰਾਜਨੀਤੀ ਕਰਨ ਲੱਗ ਪਏ। ਸਾਡਾ ਮਕਸਦ ਰਾਜਨੀਤੀ ਔਰ ਕੁਰਸੀ ਥਾਤਾ ਕੁਛ ਨਹੀਂ ਰਹਿ ਗਿਆ। ਜਿਹੜੇ ਛੱਤੀ ਹਜ਼ਾਰ ਲੋਕ ਚਲੇ ਗਏ, ਇੱਕ ਉੱਨੀ ਸੌ ਸੰਤਾਲੀ ਦੇਖੀ ਸਾਡੇ ਬਜ਼ੁਰਗਾਂ ਨੇ, ਇੱਕ ਉੱਨੀ ਸੌ ਸੰਤਾਲੀ MS BITTA ਨੇ ਦੇਖੀ। ਜਦੋਂ ਪੰਜਾਬ ਦੇ ਹਿੰਦੂ, ਜਦੋਂ ਪੰਜਾਬ ਦੇ ਸਾਡੇ ਵਰਗੇ ਸੈਕੂਲਰ ਸਿੱਖ, ਜਦੋਂ ਪੰਜਾਬ ਦੇ ਪਿੰਡਾਂ ਦੇ ਪਿੰਡ ਖਾਲੀ ਕਰਾ ਕੇ ਮਾਂ ਕਿਤੇ, ਪਿਓ ਕਿਤੇ, ਪੁੱਤ ਕਿਤੇ ਵੱਖਰੇ ਵੱਖਰੇ ਕਰ ਦਿੱਤੇ, ਉਹਨਾਂ ਦੀ ਕੋਈ ਬਾਤ ਪੁੱਛਣ ਵਾਲਾ ਨਹੀਂ। ਬੇਗੁਨਾਹ ਦਾ ਕਤਲੇਆਮ ਕਰਨ ਵਾਲੇ ਯੋਧੇ, ਬੇਗੁਨਾਹਾਂ ਨੂੰ ਕਤਲ ਕਰਨ ਵਾਲੇ ਉਹ ਭੇਡਾਂ ਬੱਕਰੀਆਂ। ਖੁੱਲੀ ਕਿਤਾਬ ਹੈ, ਆਓ ਕੋਈ ਬਹਿਸ ਕਰਨਾ ਚਾਹੁੰਦਾ ਬਹਿਸ ਕਰ ਲਓ, ਮੈਂ ਹਾਰ ਜਾਵਾਂ ਤੁਹਾਡੀ ਬਹਿਸ ਤੋਂ, ਤੁਹਾਡੇ ਨਾਲ ਖੜ ਜੂ। ਹੱਦ ਹੋ ਗਈ ਯਾਰ, ਇਹ ਕਮਾਲ ਦੀ ਗੱਲ ਹੈ, ਏਡੀ ਗੁੰਡਾਗਰਦੀ। ਉਹ ਯਾਰ ਅਸੀਂ ਸਮਾਜ ਦੇ ਆਦਰਸ਼ ਹਾਂ, ਚਾਹੇ ਧਰਮ ਦੇ ਜ਼ਿੰਮੇਦਾਰ ਲੋਕ ਹੋਣ, ਚਾਹੇ ਹਿੰਦੁਸਤਾਨ ਦੇ ਪੰਜਾਬ ਦੇ ਪੋਲੀਟੀਸ਼ੀਅਨ ਹੋਣ, ਅਸੀਂ ਲੋਕਾਂ ਦੇ ਆਦਰਸ਼ ਹਾਂ। ਅਸੀਂ ਕੀ ਦੱਸਣਾ ਚਾਹੁੰਦੇ ਹਾਂ? ਇਹ ਬੰਦਿਆਂ ਨੇ ਛੱਤੀ ਹਜ਼ਾਰ ਲੋਕਾਂ ਦਾ ਕਤਲੇਆਮ ਕੀਤਾ ਸੀ, ਅਸੀਂ ਇਹਨਾਂ ਨਾਲ ਖੜੇ ਹਾਂ। ਤੁਸੀਂ ਵੀ ਬੇਗੁਨਾਹ ਲੋਕਾਂ ਨੂੰ ਮਾਰੋ, ਤੁਸੀਂ ਵੀ ਦਲਜੀਤ ਬਿੱਟੂ ਵਾਂਗੂ ਬੈਂਕ ਡਕੈਤੀਆਂ ਲੁਧਿਆਣੇ 'ਚ ਕਰੋ, ਅਸੀਂ ਇਹਨਾਂ ਨਾਲ ਖੜਾਂਗੇ। ਤੇ ਅੱਗੇ ਕਿਹਾ ਯੁਵਾ ਪੀੜ੍ਹੀ ਨੂੰ ਤੁਸੀਂ ਕਤਲੇਆਮ ਕਰਨ ਲਈ ਬਣਾਉਣਾ ਚਾਹੁੰਦੇ ਹੋ, ਉਹਨਾਂ ਦੇ ਹੱਥ 'ਚ ਤੁਸੀਂ ਬੰਦੂਕਾਂ ਫੜਾਉਣਾ ਚਾਹੁੰਦੇ ਹੋ, ਇੱਕ ਵੋਟ ਦੀ ਖਾਤਰ, ਇੱਕ ਸੱਤਾ ਦੀ ਖਾਤਰ, ਇੱਕ ਕੁਰਸੀ ਦੀ ਖਾਤਰ। ਸਾਡੇ ਦਰਦਾਂ ਨੂੰ ਕਦੀ ਕਿਸੇ ਨੇ ਪੁੱਛਿਆ? ਸਰੀਰਾਂ ਦੇ ਬੰਬ ਚਲਾ ਕੇ ਟੁਕੜੇ ਟੁਕੜੇ ਕਰ ਦਿੱਤੇ, ਸਾਡੀਆਂ ਦਰਦਾਂ ਨੂੰ ਕਦੀ ਪੁੱਛਿਆ? ਦਰਦਾਂ ਤੁਹਾਨੂੰ ਉਹਨਾਂ ਦੀਆਂ ਨਜ਼ਰ ਆਉਂਦੀਆਂ ਨੇ ਜਿਨ੍ਹਾਂ ਨੇ ਬੇਗੁਨਾਹਾਂ ਦਾ ਕਤਲੇਆਮ ਕੀਤਾ, ਉਹਦੇ ਤੇ ਤੁਸੀਂ ਰਾਜਨੀਤੀ ਕਰਨਾ ਚਾਹੁੰਦੇ ਹੋ ਕੁਰਸੀ ਸੱਤਾ ਲਈ। ਇੰਨਾ ਹੀ ਤੁਹਾਡਾ ਮਕਸਦ। ਗੁਰੂ ਮਹਾਰਾਜ ਦੇਖ ਰਹੇ ਨੇ। ਗੁਰੂ ਮਹਾਰਾਜ ਨੇ ਕਦੀ ਨਹੀਂ ਕਿਹਾ ਸੀ ਤੁਸੀਂ ਮਾਨਵਤਾ ਦਾ ਕਤਲੇਆਮ ਕਰੋ। ਗੁਰੂ ਨਾਨਕ ਦੇਵ ਜੀ ਨੇ ਕਿਹਾ ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਗੋ, ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਦਾ ਬੰਦੇ। ਤੁਸੀਂ ਬੰਦੇ ਮਾਰ ਛੱਡੇ, ਤੁਸੀਂ ਟੁਕੜੇ ਟੁਕੜੇ ਕਰਤੇ ਟ੍ਰੇਨਾਂ ਤੋਂ ਕੱਢ ਕੇ, ਸਿੱਖ ਭਰਾਵਾਂ ਨੂੰ ਅਲੱਗ ਕਰਕੇ ਹਿੰਦੂ ਸਮਝ ਕੇ ਟੁਕੜੇ ਟੁਕੜੇ ਕਰ ਦਿੱਤੇ। ਕਮਾਲ ਹੈ ਯਾਰ, ਹੱਦ ਹੋ ਗਈ। ਇਹ ਇਹ ਅਸੀਂ ਰਾਜਨੀਤਿਕ ਆਦਰਸ਼ ਹਾਂ ਸਮਾਜ ਦੇ। ਛੱਤੀ ਹਜ਼ਾਰ ਲੋਕਾਂ ਦਾ ਖੂਨ ਹੋਣ ਤੋਂ ਬਾਅਦ, ਪੰਜਾਬ ਦੀ ਬਰਬਾਦੀ ਹੋਣ ਤੋਂ ਬਾਅਦ ਅੱਜ ਤੱਕ ਵੀ ਨਹੀਂ ਸੁਧਰੇ। ਕਿਤੇ ਨਾਰਕੋ ਟੈਰਰਿਜ਼ਮ, ਕਿਤੇ ਖੂਨ, ਇਹ ਸਾਡੀ ਪਹਿਚਾਣ ਹੈ ਸਿੱਖ ਕੌਮ ਦੀ? ਨਹੀਂ, ਸਾਡੀ ਸਿੱਖ ਕੌਮ ਦੀ ਪਹਿਚਾਣ ਹੈ ਮਾਨਵਤਾ ਦੀ ਰੱਖਿਆ।